ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਂ ਮੰਗ ਕਰਦਾ ਹੈ ਔਰਤ ਜਾਤੀ ਦੇ ਪੱਖ ਦੀ ਗੱਲ ਕਰਨ ਦੀ। ਅੱਜ ਦਾ ਸਮਾਂ ਮੰਗ ਕਰਦਾ ਹੈ ਲੜਕੀਆਂ ਦੀ ਮਹਾਨਤਾ ਸੰਬੰਧੀ ਵਿਚਾਰ ਪ੍ਰਗਟ ਕਰਨ ਦੀ। ਭਾਗਾਂ ਵਾਲਿਓ, ਲੜਕੀਆਂ ਕਿਸੇ ਗੱਲੋਂ ਵੀ ਪੁਰਸ਼ਾਂ ਤੋਂ ਘੱਟ ਨਹੀਂ। ਔਰਤ ਦੀ ਮਹਾਨਤਾ ਨੂੰ ਪ੍ਰਗਟ ਕਰਦਿਆਂ ਸਤਿਗੁਰੂ ਨਾਨਕ ਦੇਵ ਜੀ ਨੇ ਆਵਾਜ਼ ਬੁਲੰਦ ਕੀਤੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕੋਈ ਸਮਾਂ ਸੀ ਜਦੋਂ ਮਨੁੱਖ ਧੀਆਂ ਤੇ ਗਊਆਂ ਦੀ ਹਿਫਾਜ਼ਤ ਕਰਨਾ ਆਪਣਾ ਧਰਮ ਸਮਝਦਾ ਸੀ, ਪਰੰਤੂ ਅੱਜ ਦੇ ਜ਼ਮਾਨੇ ਵਿੱਚ ਧੀਆਂ ਨੂੰ ਬੋਝ ਸਮਝਿਆ ਜਾਣ ਲੱਗ ਪਿਆ ਹੈ। ਇਤਿਹਾਸ ਦੇ ਪੱਤਰਿਆਂ ਤੇ ਨਜ਼ਰ ਮਾਰੀਏ ਤਾਂ ਪਤਾ ਚੱਲਦਾ ਹੈ ਕਿ ਸੰਸਾਰ ਭਰ ਵਿੱਚ ਅਜਿਹੀਆਂ ਬਹਾਦਰ ਅਤੇ ਅਣਖੀ ਬੀਬੀਆਂ ਪੈਦਾ ਹੋਈਆਂ ਨੇ, ਜਿਨ੍ਹਾਂ ਨੇ ਆਪਣਾ ਨਾਮ ਹੀ ਉੱਚਾ ਨਹੀਂ ਕੀਤਾ, ਸਗੋਂ ਆਪਣੇ ਮਾਤਾ-ਪਿਤਾ ਅਤੇ ਸਮੁੱਚੀ ਇਸਤਰੀ ਜਾਤੀ ਦਾ ਨਾਮ ਸੰਸਾਰ ਭਰ ਵਿੱਚ ਅਮਰ ਕਰ ਗਈਆਂ। ਅੱਜ ਦੇ ਪ੍ਰੋਗਰਾਮ ਵਿੱਚ ਪੱਟੀ ਸ਼ਹਿਰ ਦੇ ਰਹਿਣ ਵਾਲੇ ਸੇਠ ਦੁਨੀ ਚੰਦ ਅਤੇ ਉਸ ਦੀ ਸਭ ਤੋਂ ਛੋਟੀ ਲੜਕੀ ਬੀਬੀ ਰਜਨੀ ਦੀ ਕਹਾਣੀ ਪੇਸ਼ ਕਰਨ ਲਈ ਹਾਜ਼ਰ ਹੋਏ ਹਾਂ। ਪੱਟੀ ਸ਼ਹਿਰ ਦੇ ਰਹਿਣ ਵਾਲਾ ਸੇਠ ਦੁਨੀ ਚੰਦ ਮਾਇਆ ਦੀ ਹਉਮੈ ਕਾਰਨ ਪ੍ਰਮਾਤਮਾ ਦੇ ਨਾਮ ਵੱਲੋਂ ਨਾਸਤਕ ਹੋ ਚੁੱਕਾ ਸੀ। ਸੇਠ ਦੁਨੀ ਚੰਦ ਦੇ ਘਰ ਜਿਵੇਂ-ਜਿਵੇਂ ਇੱਕ ਤੋਂ ਬਾਅਦ ਇੱਕ ਸੱਤ ਧੀਆਂ ਨੇ ਜਨਮ ਲਿਆ, ਉਵੇਂ-ਉਵੇਂ ਪ੍ਰਮਾਤਮਾ ਦੀ ਹੋਂਦ ਵਿੱਚ ਇਸ ਦਾ ਵਿਸ਼ਵਾਸ ਘਟਦਾ ਗਿਆ। ਪੈਸੇ ਨੇ ਇਸ ਦੀ ਅਕਲ ਤੇ ਪਰਦਾ ਪਾ ਦਿੱਤਾ। ਇੱਕ ਦਿਨ ਇਹ ਆਪਣੇ ਨੌਕਰਾਂ ਨੂੰ ਪੁੱਛਣ ਲੱਗਾ, ਹਾਂ ਬਈ ਦੱਸੋ, ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ? ਨੌਕਰਾਂ ਨੇ ਉੱਤਰ ਦਿੱਤਾ, ਹਜ਼ੂਰ, ਤੁਹਾਡਾ ਦਿੱਤਾ ਖਾ ਕੇ ਹੀ ਸਾਡਾ ਗੁਜ਼ਾਰਾ ਚੱਲਦਾ ਹੈ। ਇਸ ਉੱਤਰ ਤੋਂ ਖੁਸ਼ ਹੋ ਕੇ ਸੇਠ ਦੁਨੀ ਚੰਦ ਸ਼ਾਮ ਨੂੰ ਆਪਣੇ ਘਰ ਪਹੁੰਚਿਆ। ਜਿਵੇਂ ਸੇਠ ਦੁਨੀ ਚੰਦ ਨੇ ਆਪਣੇ ਪਰਿਵਾਰ ਦੇ ਇੱਕ ਇੱਕ ਮੈਂਬਰ ਤੋਂ ਉਸ ਦੇ ਰਿਜ਼ਕ ਬਾਰੇ ਪੁੱਛਣਾ ਸ਼ੁਰੂ ਕੀਤਾ, ਲਾਲ ਬਾਈ ਵਾਲੇ ਕਵੀਸ਼ਰੀ ਜਥੇ ਵੱਲੋਂ ਇਉਂ ਬੇਨਤੀ ਕੀਤੀ ਜਾਂਦੀ ਹੈ।
ਅੱਜ ਸਬੱਬੀ ਬਣ ਗਿਆ ਐਸ ਜਗ੍ਹਾ ਤੇ ਰੰਗ, ਸੁਣ ਲੋ ਲਾਇਕ ਸਰੋਤਿਓ ਰਜਨੀ ਦਾ ਪ੍ਰਸੰਗ।
ਉਹ ਹਾਰ ਗੁੰਦੇ ਫੁੱਲ ਬੇਸ਼ੁਮਾਰ ਚੁਣ ਕੇ, ਹੋ ਜੋਗੇ ਸਰੋਤਿਓ ਆਨੰਦ ਸੁਣ ਕੇ।
ਹੋ ਜਾਈਏ ਗੱਲ ਕਰਨੀ ਸਭਾ ਚ ਵਜਨੀ, ਲੱਗੇ ਹਾਂ ਕਰਨ ਪੇਸ਼ ਬੀਬੀ ਰਜਨੀ।
ਉਹ ਤੁਸੀਂ ਪਹਿਲਾਂ ਸੁਣੀ ਹੋਊਗੀ ਬੁਲਾਰਿਆਂ ਤੋਂ, ਅੱਜ ਸੁਣੋ ਸੂਬੇਦਾਰ ਦੇ ਦਲਾਰਿਆਂ ਤੋਂ।
ਉਹ ਕਰ ਦਿਆਂਗੇ ਵਾਰਤਾ ਸੁਣਾ ਕੇ ਹੱਦ ਜੀ, ਘੰਟੇ ਨਾਲੋਂ ਬੀਤ ਜੂ ਵਕਤ ਵੱਧ ਜੀ।
ਉਹ ਪੱਟੀ ਦੇ ਪਰਗਣੇ ਦਾ ਸਰਦਾਰ ਸੀ, ਦੁਨੀ ਚੰਦ ਰਾਜੇ ਦਾ ਅਹਿਲਕਾਰ ਸੀ।
ਉਹ ਆਵੇ ਧਨ ਰੋਜ਼ ਸਰਕਾਰੀ ਰੋੜਦਾ, ਘੱਟੋ ਘੱਟ ਹੋਊ ਮਾਲਕ ਕਰੋੜ ਦਾ ਆ।
ਓ ਲਛਮੀ ਨੇ ਮੱਤ ਮਾਰਤੀ ਨਿਕੰਮੇ ਦੀ, ਸੋਨੇ ਵਾਂਗੂੰ ਵੱਜੀ ਝਲਕ ਮਲੰਮੇ ਦੀ।
ਓ ਜਿਤਨੇ ਮਤੈਤ ਮੁਨਸ਼ੀ ਮਸੱਦੀ ਸੀ, ਸਾਰਿਆਂ ਨੂੰ ਬੋਲਦਾ ਜ਼ਬਾਨ ਰੱਦੀ ਸੀ।
ਓ ਇਕੱਠੇ ਕਰ ਪੁੱਛੇ ਕੀਹਦਾ ਦਿੱਤਾ ਖਾਨੇ ਓ, ਕਹਿੰਦੇ ਜੀ ਹਜ਼ੂਰ ਤੁਸਾਂ ਦੇ ਖਜ਼ਾਨਿਓਂ।
ਓ ਮਨ ਭਾਉਂਦਾ ਦੇਤਾ ਉੱਤਰ ਮਤੈਤਾਂ ਨੇ, ਉਹਨਾਂ ਤਾਈਂ ਹੋਰ ਦੇਤੀਆਂ ਰਿਆਇਤਾਂ ਨੇ।
ਫੇਰ ਤੋਰਿਆ ਮਹਿਲਾਂ ਨੂੰ ਦੀਵਾਨ ਖਾਨਿਓਂ, ਘਰਦਿਆਂ ਨੂੰ ਪੁੱਛੇ ਕੀਹਦਾ ਦਿੱਤਾ ਖਾਨੇ ਓ।
ਓ ਤੀਵੀਂ ਤੇ ਜਵਾਈ ਮੁਟਿਆਰ ਧੀਆਂ ਨੇ, ਤੇਰਾ ਖਾਈਏ ਆਖਤਾ 11 ਜੀਆਂ ਨੇ।
ਓ ਜਿਹਨੂੰ ਦੇਤੀ ਰੱਬ ਨੇ ਅਕਲ ਚੋਟੀ ਦੀ, ਫੇਰ ਵਾਰੀ ਆ ਗਈ ਦੁਖਤਰ ਛੋਟੀ ਦੀ।
ਓ ਦੂਣੀ ਚੰਦ ਆਖੇ ਰੂਪਾ ਚੱਲ ਪੇਟੀਏ, ਪਿਤਾ ਨੂੰ ਜਵਾਬ ਤੂੰ ਵੀ ਦੇ ਦੇ ਬੇਟੀਏ।
ਓ ਤੇਰੀ ਗੱਲ ਕਦੇ ਨਾ ਵਿਚਾਲਿਓਂ ਕੁਤਰੀ, ਤੂੰ ਐ ਮੇਰੀ ਨਿੱਕੜ ਲੜਕੀ ਪੁੱਤਰੀ।
ਸਕੂਲੋਂ ਆਉਂਦੀ ਵੇਖਦਾ ਖੜੋ ਕੇ ਗੇਟ ਤੇ, ਤੈਨੂੰ ਮੈਂ ਖੜਾਉਂਦਾ ਹੁੰਦਾ ਪਾ ਕੇ ਪੇਟ ਤੇ।
ਓ ਸਾਰਿਆਂ ਤੋਂ ਛੋਟੀ ਧੀ ਪਿਆਰੀ ਛਿੰਦੋ ਐ, ਮੈਨੂੰ ਲੱਗੇ ਬਾਹਲੀ ਤੂੰ ਪਿਆਰੀ ਜਿੰਦੋ ਐ।
ਓ ਦੂਜੀਆਂ ਨੇ ਸਹੁਰੇ ਘਰੀਂ ਤੁਰ ਜਾਣਾ ਹੈ, ਤੇਰਾ ਸਾਡੇ ਕੋਲੇ ਪੱਟੀ ਚ ਟਿਕਾਣਾ ਹੈ।
ਓ ਤੂੰ ਤੇ ਤੇਰਾ ਪਤੀ ਸਾਡੇ ਪਾਸ ਰਹੋਗੇ, ਬੁਢੇਪੇ ਵੇਲੇ ਸਾਡਾ ਦੁੱਖ ਸੁੱਖ ਸਹੋਗੇ।
ਓ ਬਾਬੂ ਗੱਲਾਂ ਲਿਖ ਗਿਆ ਗੁਣਾਂ ਚ ਗੁੰਦੀਆਂ ਆ, ਮਾਪਿਆਂ ਦੀਆਂ ਧੀਆਂ ਤਾਂ ਤੇਰਾ ਨੇ ਹੁੰਦੀਆਂ।
ਸੇਠ ਦੁਨੀ ਚੰਦ ਨੇ ਆਪਣੇ ਘਰ ਦੇ ਇੱਕ ਇੱਕ ਮੈਂਬਰ ਤੋਂ ਪੁੱਛਿਆ, ਹਾਂ ਬਈ, ਤੁਹਾਨੂੰ ਰਿਜ਼ਕ ਕੌਣ ਦਿੰਦਾ ਹੈ, ਜਿਸ ਦੇ ਆਸਰੇ ਤੁਸੀਂ ਪਲਦੇ ਹੋ? ਸੇਠ ਦੇ ਘਰ ਵਾਲੀ ਸਮੇਤ ਉਸ ਦੇ ਚਾਰ ਜਵਾਈ ਤੇ ਛੇ ਧੀਆਂ ਨੇ ਕਿਹਾ, ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾ ਕੇ ਹੀ ਇਸ ਸੰਸਾਰ ਵਿੱਚ ਮੌਜਾਂ ਮਾਣਦੇ ਹਾਂ। ਇਹੋ ਸਵਾਲ ਸੇਠ ਦੁਨੀ ਚੰਦ ਨੇ ਆਪਣੀ ਸਭ ਤੋਂ ਛੋਟੀ ਲੜਕੀ ਬੀਬੀ ਰਜਨੀ ਤੋਂ ਪੁੱਛਿਆ, ਹਾਂ ਬੇਟੀ, ਤੂੰ ਵੀ ਦੱਸ, ਤੂੰ ਕਿਸ ਦਾ ਦਿੱਤਾ ਖਾਨੀ ਏ? ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਣ ਵਾਲੀ, ਵਾਹਿਗੁਰੂ ਤੇ ਅਟੱਲ ਭਰੋਸਾ ਰੱਖਣ ਵਾਲੀ ਬੀਬੀ ਰਜਨੀ ਨੇ ਜਿਵੇਂ ਆਪਣੇ ਪਿਤਾ ਨੂੰ ਜਵਾਬ ਦੇਣਾ ਸ਼ੁਰੂ ਕੀਤਾ, ਬਾਬੂ ਰਜਬ ਅਲੀ ਖਾਨ ਸਾਹੋਕਿਆ ਵਾਲਿਆਂ ਦੇ ਸ਼ਾਗਿਰਦ ਸੂਬੇਦਾਰ ਹੰਸ ਸਿੰਘ ਬਰਾੜ ਮਾਣੀ ਖੇੜੇ ਵਾਲਿਆਂ ਦੀ ਕਲਮ ਤੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ।
ਵਿੱਚ ਪੱਥਰਾਂ ਦੇ ਪਾਲਦਾ ਕਿਰਮ ਸ੍ਰੀ ਭਗਵਾਨ, ਫੇਰ ਦੱਸੋ ਮੈਂ ਕਿਉਂ ਕਹਾਂ ਹਾਂ ਥੋਡੀ ਮਹਿਮਾਨ।
ਓ ਲਿਖਣੀ ਨਜ਼ਮ ਛੇੜਨੀ ਕੱਜਨੀ, ਬਾਪ ਨੂੰ ਅਰਜ਼ ਕਰੇ ਧੀ ਰਜਨੀ। ਗੱਲਾਂ ਖਰੀਆਂ ਕਰਦੀ ਮੈਂ, ਲੱਗਣਗੀਆਂ ਤੈਨੂੰ ਕੌੜੀਆਂ ਬਾਪੂ। ਸੁਣ ਪਾਗਲ ਹੋ ਜੇਗਾ, ਹੋ ਗਈ ਧੀ ਬਾਗੀ ਆਪ ਨੂੰ ਜਾਪੂ।
ਹੋ ਲਿਖਿਆ ਜੋ ਪਿਛਲੇ ਜਨਮ ਦਾ ਖੱਟ ਲਿਆ, ਸੱਚੇ ਨੇ ਗੇੜ 84 ਰੱਟ ਲਿਆ। ਤੇਰੇ ਘਰ ਪੈਦਾ ਹੋ ਮਾਣੀਆਂ ਪਿਆਰੀ ਮਾਤ ਦੀਆਂ ਛਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।
ਬਰਮਾ ਜੀ ਘੜੇ ਪੂਤਲੇ ਜਿਸ ਨੂੰ, ਉਸ ਨੂੰ ਰਿਜ਼ਕ ਪਚਾਉਂਦਾ ਵਿਸ਼ਨੂੰ। ਉਹ ਵਕਤੋਂ ਖੁੰਝਦਾ ਨਾ, ਸੁਬ੍ਹਾ ਤੇ ਸ਼ਾਮ ਖਾਣ ਨੂੰ ਦੇਵੇ। ਭੋਜਨ ਖੰਡ ਖੀਰਾਂ ਦੇ, ਕਾਬਲੀ ਕੋਇਟੇ ਚਮਨ ਦੇ ਮੇਵੇ।
ਉਹ ਕਰਮ ਦੀ ਪਹਿਲਾਂ ਵਗੇ ਲਕੀਰ, ਬੰਦੇ ਦਾ ਮਗਰੋਂ ਬਣੇ ਸਰੀਰ ਐ। ਉਥੇ ਜੰਮਣਾ ਪੈਂਦਾ ਹੈ ਸੱਚੇ ਜਿੱਥੇ ਦਰਜ ਕਰਿਆ ਸਰਨਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।
ਅਜੇ ਜੀਵ ਗਰਭੋਂ ਬਾਹਰ ਨਹੀਂ ਆਉਂਦਾ, ਜੰਮਣ ਤੋਂ ਪਹਿਲਾਂ ਹੀ ਰਿਜ਼ਕ ਪਚਾਉਂਦਾ। ਮਾਤਾ ਦੀ ਛਾਤੀ ਚੋਂ ਕੁਦਰਤੀ ਵਗਣ ਸ਼ੀਰ ਦੀਆਂ ਧਾਰਾਂ। ਉਹ ਮਾਲਕ ਲੈਂਦਾ ਹੈ ਜਗਤ ਦੀਆਂ ਪਲਕ ਪਲਕ ਵਿੱਚ ਸਾਰਾਂ।
ਹੋ ਛੱਡ ਜੇ ਜਦੋਂ ਜੀਵ ਦੁੱਧ ਪੀਣਾ, ਫੇਰ ਸੱਚੇ ਕਣਕ ਅਨਾਜ ਪਰੀਣਾ। ਸਣੇ ਦਾਲਾਂ ਸਬਜ਼ੀਆਂ ਦੇ ਮਿਲਣ ਫਲ ਸੱਜਰੇ ਕਾਫੀਆਂ ਚਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।
ਆ ਜੋ ਮੈਂ ਘਰੇ ਆਪ ਦੇ ਜਰਮੀ, ਇਹ ਵੀ ਘਟੀ ਘਟਣਾ ਲਿਖੀ ਵੀ ਕਰਮੀ। ਜੋ ਲਾਡ ਲਡਾਏ ਤੈਂ, ਇਹ ਵੀ ਸੀ ਕਲਮ ਵਗੀ ਦਰਗਾਹੋਂ। ਬਿਲਕੁਲ ਨਾ ਮੇਟ ਸਕੋ ਭਲਾ ਜੇ ਤੁਸੀਂ ਪਿਤਾ ਜੀ ਚਾਹੋ।
ਹੋ ਬੰਦੇ ਨੂੰ ਲਿਖਿਆ ਲੇਖ ਦਾ ਮਿਲਦਾ, ਉਹਦੇ ਬਿਨ ਹੁਕਮੋਂ ਪੱਤਾ ਨਹੀਂ ਹਿੱਲਦਾ। ਕਣ ਕਣ ਵਿੱਚ ਵਾਸ ਕਰੇ, ਇਸ ਵਿੱਚ ਨਹੀਂ ਕਿਤੇ ਦੋ ਰਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।
ਸਣੇ ਮਾਸ਼ੀਏ ਪਿਆਰੀਆਂ ਭੈਣਾਂ, ਕਰਨ ਜਸ ਤੇਰਾ ਕਰਾਂ ਪਰ ਮੈਂ ਨਾ। ਮੈਂ ਸ਼ਾਕਰ ਕਿਸਮਤ ਤੇ ਦਿਲੋਂ ਨਾ ਰਚਣਹਾਰ ਨੂੰ ਭੁੱਲੀ। ਤੇਰੀ ਸ਼ਾਨੋ ਸ਼ੌਕਤ ਨੂੰ ਪਿਤਾ ਮੈਂ ਸਮਝਾਂ ਬਾਤ ਮਾਮੂਲੀ।
ਓ ਮਾਇਆ ਤੇ ਜ਼ੋਰ ਹਕੂਮਤ ਨਾਵੇਂ ਪਿਤਾ ਜੀ ਹਨ ਢਲਦੇ ਪਰਛਾਵੇਂ। ਅੱਜ ਤੇਰੇ ਕੋਲੇ ਐ, ਭਲਕ ਨੂੰ ਹੋਰ ਖੋਹਣ ਆ ਬਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।
ਬਾਬੂ ਦੇ ਪੋਤੇ ਸ਼ਿਸ਼ੋ ਅਲਬੇਲਿਓ, ਜਾਨ ਤੋਂ ਪਿਆਰਿਓ ਹੰਸ ਦਿਓ ਚੇਲਿਓ। ਛੱਡ ਖੁਦੀ ਤਕੱਬਰ ਨੂੰ, ਰਹੋ ਸਤ ਵੇਲੇ ਮਾਲਕੋਂ ਡਰਦੇ।
ਉਹਦੀ ਰਹਿਮਤ ਹੋ ਜੇ ਜੇ ਕੂਪ ਤੋਂ ਮੇਰ ਥਲੋਂ ਜਲ ਕਰਦੇ।
ਉਹ ਲਿਖਣੀਆਂ ਤਰਜ਼ਾਂ ਔਖੀਆਂ ਬੜੀਆਂ, ਤਾਂ ਵੀ ਮੈਂ ਰੱਖੀਆਂ ਪਰੋ ਕੇ ਲੜੀਆਂ। ਰਸ ਭਰ ਕੇ ਬੋਲ ਦਿਓ, ਲੱਗੇ ਬਿਪ ਭਗਤੂ ਬੋਲਦਾ ਸਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ। ਤੇਰਾ ਕੁਝ ਖਾਂਦੀ ਨਾ ਪਿਤਾ, ਮੈਂ ਕਰਮ ਆਪ ਦੇ ਖਾਵਾਂ।